ਦੇਖੋ ਸਾਡਾ ਪਰਿਵਾਰ। ਇਹ ਪਰਿਵਾਰ ਆ। ਬਾਂਸ, ਬੋਹੜ, ਕੁਵਾਰ, ਗੁਲਾਬ, jade plant, mango, cactus, money plant, ਜਿਹਨੇ ਸਾਡੀ ਕੱਪੜੇ ਸੁਕਾਉਣ ਵਾਲੀ ਤਾਰ ਨੂੰ ਵੀ ਮੱਲ ਲਿਆ ਹੋਇਆ ਇਹਨੇ। ਇਹ ਹੈਗਾ ਗ੍ਰੀਨ ਟੀ। ਜਿਹੜੇ ਇਸ ਸਾਲ ਸਾਡੇ ਪਰਿਵਾਰ ਵਿੱਚ ਨਵੇਂ ਮੈਂਬਰ ਆਏ ਆ, ਉਹ ਹੈਗੇ ਆ ਆਹ। ਇਹਨੂੰ ਕਹਿੰਦੇ ਆ ਜੋਕਾਂ। ਵੈਸੇ ਤਾਂ ਜੋਕਾਂ ਨੂੰ ਲੋਕ ਮਾੜਾ ਕਹਿੰਦੇ ਆ, ਜੋਕਾਂ ਚਿੰਬੜੀਆਂ, ਜੋਕਾਂ ਖੂਨ ਪੀਣੀਆਂ ਜੋਕਾਂ, ਪਰ ਇਹ ਇਲਾਜ ਵੀ ਕਰਦੀਆਂ ਤੇ ਇਹ ਸਾਡੇ ਪਰਿਵਾਰ ਦਾ ਮੈਂਬਰ ਆ ਹੁਣ। ਇਹਨਾਂ ਦਾ ਵੀ ਪਰਿਵਾਰ ਆ ਬਹੁਤ ਵੱਡਾ। ਹੋਰ ਮਿਲਾਉਂਦੇ ਤੁਹਾਨੂੰ। ਦੇਖੋ ਇੱਕ ਆ ਛੋਟੀ ਜਿਹੀ, ਇਹਨੂੰ ਹੱਥ ਲਾਇਆ ਤੇ ਇਹ ਫਿਰ ਐਨ ਸੁੰਗੜ ਜਾਂਦੀ ਹੈ। ਦੇਖੋ, ਮੇਰੀ ਉਂਗਲ ਦੇ ਪੁੱਟ ਜਿੰਨੀ ਹੋ ਗਈ ਇਹ।
ਹੁਣ ਦੇਖੋ ਤੁਸੀਂ, ਕਿਆਰੀ ਦੇ ਵਿੱਚ ਬਣਿਆ ਹੋਇਆ ਜੰਗਲ। ਪਤਾ ਨਹੀਂ ਇੱਥੇ ਕੀ ਕੁਛ, ਕਿੰਨੇ ਕੀੜੇ ਮਕੌੜੇ, ਕੀਟਾਣੂ, ਪਤਾ ਨਹੀਂ ਕੀ ਕੁਛ ਰਹਿੰਦੇ ਆ। ਪਤਾ ਨਹੀਂ ਅਸੀਂ ਇਹਨਾਂ ਦੇ ਘਰੇ ਰਹਿੰਦੇ ਹਾਂ ਕਿ ਇਹ ਸਾਡੇ ਘਰੇ ਰਹਿੰਦੇ ਆ, ਪਰ ਹੈ ਇਹ ਪਰਿਵਾਰ ਹੀ ਸਾਡਾ। ਨਾ ਸਾਡਾ ਇਹਨਾਂ ਬਿਨਾਂ ਸਰੇ ਤੇ ਨਾ ਇਹਨਾਂ ਦਾ ਸਾਡੇ ਬਿਨਾਂ ਸਰੇ। ਜਵੈਨ। ਪੁੱਠੇ ਦਿਲ ਵਾਲੇ ਪੱਤਿਆਂ ਵਾਲਾ ਰੁੱਖ, ਕੜ੍ਹੀ ਪੱਤਾ, ਹੱਸਦਾ ਖੇਡਦਾ, ਗੱਲਾਂ ਕਰਦਾ। ਉਹ ਦੇਖੋ ਮਨੀ ਪਲਾਂਟ ਕਿੱਥੇ ਚੜ੍ਹ ਗਿਆ ਤਾਂ। ਭਿੰਡੀਆਂ ਲਾਈਆਂ ਸੀ, ਲੱਗੀਆਂ ਇੱਕ ਦੋ, 17 ਭਿੰਡੀਆਂ ਹੋਈਆਂ ਹਜੇ ਤੱਕ। ਰਾਤ ਦੀ ਰਾਣੀ ਕਲੀਆਂ। ਅੱਛਾ, ਪਿਛਲੇ ਸਾਲ ਸਾਡੇ ਕੋਲ ਇੱਥੇ ਇੱਕ ਹੋਰ ਦੋ ਮਹਿਮਾਨ ਆਏ ਸੀ। ਇਹ ਨੈਚੁਰਲ ਉਹ ਉਹਨਾਂ ਨੇ ਆਲ੍ਹਣਾ ਪਾਇਆ ਸੀ, ਬੱਚੇ ਦਿੱਤੇ। ਅਸੀਂ ਇਸ ਵਿਹੜੇ ਦੇ ਵਿੱਚ ਬੈਠ ਨਹੀਂ ਸੀ ਸਕਦੇ ਗੇ, ਸਾਡਾ ਅਧਿਕਾਰ ਨਹੀਂ ਸੀ ਹੈਗਾ, ਇੰਨੀ ਉਹਨਾਂ ਦੀ ਬਦਮਾਸ਼ੀ ਸੀ। ਜਦੋਂ ਬੱਚੇ ਨਿਕਲੇ, ਸਾਨੂੰ ਇੱਥੇ ਬੈਠਣ ਨਹੀਂ ਸੀ ਦਿੰਦੇ ਮਾਂ ਪਿਓ। ਚੁੰਝਾਂ ਮਾਰ ਮਾਰ ਕੇ ਸਾਨੂੰ ਅੰਦਰ ਵਾੜ ਦਿੰਦੇ ਸੀ, ਕਿਉਂਕਿ ਉਹਨਾਂ ਦਾ ਇਹ ਘਰ ਸੀ, ਹੈਗਾ ਹੁਣ ਵੀ। ਇਹਨੂੰ ਕਹਿੰਦੇ ਆ ਕੁਦਰਤ। ਸਨੇਕ ਪਾਮ, ਇਹਦਾ ਨਾਂ ਨਹੀਂ ਮੈਨੂੰ ਪਤਾ। ਲਓ ਜੀ, ਇੱਕ ਹੋਰ ਜੋਕ। ਖੂਨ ਪੀਣੀਆਂ ਤਾਂ ਕਹਿੰਦੇ ਇਹਨਾਂ ਨੂੰ, ਪਰ ਇਹ ਗੰਦਾ ਖੂਨ ਪੀਂਦੀਆਂ, ਗੰਦਾ ਗੰਦਾ। ਇਲਾਜ ਲਈ ਬਹੁਤ ਬਿਹਤਰੀਨ ਪਾਲਿਆ ਜਾਂਦਾ ਇਹਨਾਂ ਨੂੰ, ਬਿਮਾਰੀਆਂ ਦਾ ਇਲਾਜ ਕਰਦੀਆਂ ਇਹ। ਕੁਦਰਤ ਨੇ ਹਰ ਚੀਜ਼ ਜਿਹੜੀ ਬਣਾਈ ਹੈ, ਉਹ ਬੜੀ ਜ਼ਰੂਰੀ, ਬੜੇ ਕੰਮ ਦੀ। ਕੋਈ ਵੀ ਪੱਤਾ ਟਾਹਣੀ ਬੇਕਾਰ ਨਹੀਂ। ਇੱਕ ਹੋਰ ਪਰਿਵਾਰ ਦਾ ਮੈਂਬਰ ਰੋਟੀ ਲਈ ਜੱਦੋ ਜਹਿਦ ਕਰਦਾ ਹੋਇਆ। ਮਿਹਨਤਾਂ ਦੇ ਮੁੱਲ ਪੈਣੇ ਆ, ਮਿਹਨਤਾਂ ਦੇ। ਬਾਈ ਜੀ, ਆ ਗਈ ਸਾਡੀ ਲੌਬੀ ਤੇ ਇੱਥੇ ਵੀ ਸਾਡੇ ਗੈਸਟਾਂ ਦੀ ਪੂਰੀ ਬਦਮਾਸ਼ੀ ਤੁਹਾਨੂੰ ਦਿਖਾਉਣਾ ਮੈਂ ਹਜੇ। ਇਹ ਆ ਬਾਈ ਸਾਡੀ ਚੁੱਲ੍ਹਾ ਚੌਂਕਾ ਰਸੋਈ। ਇਹਨਾਂ ਦੀ ਬਦਮਾਸ਼ੀ ਦੇਖੋ ਤੁਸੀਂ, ਆਏ ਹਾਏ।